ਤੁਹਾਡੇ ਸ਼ਹਿਰ ਆਪਣੇ ਭਵਾਨੀਗੜ੍ਹ ਦੇ ਵਿੱਚ ਅੱਜ ਫਿਜ਼ੀਓਥੈਰੇਪੀ ਸਪੋਰਟਸ ਦੇ ਨਾਲ ਜੁੜਿਆ ਖੁੱਲ੍ਹ ਚੁੱਕਿਆ, ਕਿਉਂਕਿ ਅਗਰ ਅਸੀਂ ਗੱਲ ਕਰੀਏ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜਾਂ ਕਿਤੇ ਪਟਿਆਲਾ ਜਾਂ ਚੰਡੀਗੜ੍ਹ ਜਾਣ ਦੇ ਲਈ ਅਸੀਂ ਸੋਚਦੇ ਹਾਂ, ਕਿਉਂਕਿ ਫਿਜ਼ੀਓਥੈਰੇਪੀ ਸਿਸਟਮ ਦੇ ਲਈ, ਕਿਉਂਕਿ ਅੱਜ ਦੇ ਸਮੇਂ ਦੇ ਯੁੱਗ ਦੇ ਵਿੱਚ ਜਿਵੇਂ ਗੋਡੇ, ਮੋਢਿਆਂ ਦਾ ਜੋੜ ਵਗੈਰਾ ਦੇ ਲਈ ਦਰਦ ਹੁੰਦਾ ਹੈ, ਲੋਕ ਜਾਂਦੇ ਨੇ ਵੱਖੋ ਵੱਖ ਸ਼ਹਿਰਾਂ 'ਚ, ਬੜੇ ਬੜੇ ਟਰੀਟਮੈਂਟ ਮਹਿੰਗੇ ਲੈਂਦੇ ਨੇ, ਪਰ ਨਹੀਂ, ਹੁਣ ਤੁਹਾਡੇ ਆਪਣੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਨਜ਼ਦੀਕ ਪੁਰਾਣੀ ਸਬਜ਼ੀ ਮੰਡੀ ਡਾਕਖਾਨਾ ਦੇ ਬਿਲਕੁਲ ਨਜ਼ਦੀਕ ਬਣੀ ਹੋਈ ਦੁਕਾਨ ਹੈ, ਜਿੱਥੇ ਕਿ ਅਸੀਂ ਗੱਲ ਕਰੀਏ Mittal PHYSIOTHERAPY ਸੈਂਟਰ ਸਿਸਟਮ ਆਪਣੇ ਖੁੱਲ੍ਹ ਚੁੱਕਿਆ ਸੀ ਐਸ ਸੀ ਕੰਪਿਊਟਰ ਦੇ ਨੀਅਰ ਅਬਾਊਟ, ਉਹਨਾਂ ਦੇ ਆਪੋਜੀਟ। ਆਓ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਂ ਦੇ ਵਿੱਚ ਸਪੋਰਟਸ ਦੇ ਵਿੱਚ, ਕਿਉਂਕਿ ਬੱਚੇ ਜਦੋਂ ਖੇਡਦੇ ਨੇ, ਕਿਉਂਕਿ ਸਪੋਰਟਸ ਦੀ ਸਭ ਤੋਂ ਬੜੀ ਲੋੜ ਹੈ, ਸਭ ਤੋਂ ਬੜੇ ਅੱਜ ਦੇ ਸਮੇਂ ਦੀ ਜਿਹੜੀ ਮੰਗ ਹੈ, ਲੋੜ ਹੈ। ਆਓ ਤੁਹਾਨੂੰ ਉਹਨਾਂ ਨਾਲ ਗੱਲ ਕਰਾਉਣਾ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਨਮਸਕਾਰ, ਮੇਰਾ ਨਾਮ ਦਵਿੰਦਰ ਮਿੱਤਲ।
ਮਿੱਤਲ ਸਾਹਿਬ, ਜਿਹੜਾ ਇਹ ਫਿਜ਼ੀਓਥੈਰੇਪੀ ਸਿਸਟਮ ਖੋਲ੍ਹਿਆ ਗਿਆ ਇੱਕ ਸਪੋਰਟਸ ਦਾ ਨਾਮ ਤੇ ਤੁਸੀਂ ਕਾਰਡ ਤੇ ਦੇਖਿਆ ਸੀ ਲਿਖਿਆ ਹੈ, ਇਹ ਕੀ ਮਸਲਾ ਕੀ ਹੈ ਸਪੋਰਟਸ ਦਾ?
ਹਾਂਜੀ।
ਕਿਉਂਕਿ ਕੋਈ ਸਪੋਰਟਸ ਦਾ ਵੱਖਰਾ ਹੈਗਾ ਜੀ ਇਹ 'ਚ?
ਹਾਂਜੀ ਹਾਂ, ਜਿਵੇਂ ਅੱਜ ਕੱਲ੍ਹ ਬੱਚੇ ਜਿੰਮ ਕਰਦੇ ਨੇ, ਖੇਡਾਂ ਖੇਡਦੇ ਨੇ, ਵਾਲੀਬਾਲ ਖੇਡਦੇ ਆ, ਕ੍ਰਿਕਟ ਖੇਡਦੇ ਆ, ਤਾਂ ਉਹ ਖੇਡਦੇ ਹੋਏ ਉਹਨਾਂ ਨੂੰ ਸੱਟਾਂ ਲੱਗ ਜਾਂਦੀਆਂ ਜਾਂ ਜਿਵੇਂ ਉਹਨਾਂ ਨੂੰ ਕੋਈ ਵੀ ਇੰਜਰੀ ਹੋ ਜਾਂਦੀ ਹੈ, ਤਾਂ ਉਹ ਆਪਣੇ ਕੋਲ ਅਲੱਗ ਟੈਕਨੀਕ ਹੈ ਉਹਨੂੰ ਠੀਕ ਕਰਨ ਦੀ। ਆਪਣੇ ਕੋਲ ਇੱਕ ਕਾਈਨੀਜ਼ੋ ਟੇਪਿੰਗ ਹੁੰਦੀ ਹੈ, ਇੱਕ ਡਰਾਈ ਨੀਡਲਿੰਗ ਹੁੰਦੀ ਹੈ। ਇਹ ਟੈਕਨੀਕਾਂ ਨੇ ਜਿਹਨਾਂ ਨਾਲ ਆਪਾਂ ਉਹ ਚੀਜ਼ਾਂ ਨੂੰ ਠੀਕ ਕਰਦੇ ਹਾਂ।
ਆ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਫਿਜ਼ੀਓਥੈਰੇਪੀ ਸੈਂਟਰ ਬਹੁਤ ਖੁੱਲ੍ਹੇ ਹੋਏ ਨੇ ਲੋਕਾਂ ਦੇ, ਤਕਰੀਬਨ ਲੋਕ ਮਾਲਿਸ਼ ਕਰਾਉਣ ਵੀ ਜਾਂਦੇ ਨੇ, ਕੋਈ ਮਤਲਬ ਜਿਵੇਂ ਭਫ ਵਗੈਰਾ ਨਾਲ ਕਰਦੇ ਨੇਗੇ। ਤੁਸੀਂ ਕਿਹੜੀ ਨਵੀਂ ਤਕਨੀਕ ਨਾਲ ਕਰ ਰਹੇ ਹੋ, ਜਿਹੜੀ ਤੁਹਾਡੇ ਲਈ ਨਵੀਂ ਤਕਨੀਕ ਹੈ? ਕਿਉਂਕਿ ਤੁਸੀਂ ਦੇਖਿਆ ਪਿੱਛੇ ਤੁਸੀਂ ਕੈਨੇਡਾ ਵੀ ਜਾ ਕੇ ਆਏ ਹੋ।
ਹਾਂਜੀ ਹਾਂਜੀ।
ਕਿਉਂਕਿ ਆਮ ਲੋਕ ਦੇਖਦੇ ਵੀ ਇੱਥੋਂ ਬੱਚੇ ਪੜ੍ਹ ਕੇ ਕੈਨੇਡਾ ਜਾ ਰਹੇ ਨੇ, ਪਰ ਤੁਸੀਂ ਕੈਨੇਡਾ ਛੱਡ ਕੇ ਪੰਜਾਬ 'ਚ ਵਸੇ ਹੋ ਆ ਕੇ, ਪੰਜਾਬ ਦੇ ਲੋਕਾਂ ਦੇ ਦਿਲਾਂ ਲਈ ਵੀ ਅਸੀਂ ਕੁਛ ਕਰਨਾ ਚਾਹੁੰਦੇ ਹਾਂ, ਮਨਾਂ 'ਚ ਹੁੰਦਾ ਹਰੇਕ ਦੇ ਇਨਸਾਨ ਦੇ, ਉਸ ਤਰੀਕਾ ਕਿਵੇਂ ਦੇਖਦੇ ਹੋ?
ਹਾਂਜੀ। ਮੈਂ ਉੱਥੇ ਆਪਣੇ ਤਿੰਨ ਸਾਲ ਕੰਮ ਕੀਤਾ ਅਤੇ ਮੈਨੂੰ ਉੱਥੇ ਕੰਮ ਕਰਕੇ ਨਵੀਆਂ ਟੈਕਨੀਕਸ ਸਿੱਖਣ ਨੂੰ ਮਿਲੀਆਂ ਜੋ ਮੈਂ ਇੱਥੇ ਨਹੀਂ ਦੇਖੀਆਂ, ਅਤੇ ਹੁਣ ਮੈਂ ਉਹ ਇੱਥੇ ਆ ਕੇ ਉਹ ਚੀਜ਼ਾਂ ਆਪਣੇ ਦੇ ਦੇਸ਼ ਦੇ ਵਿੱਚ ਉਹ ਚੀਜ਼ਾਂ ਅਪਣਾਉਣਾ ਲਾਗੂ ਕਰਨਾ ਚਾਹੁੰਦਾ, ਤਾਂ ਕਰ ਤਾਂ ਜੋ ਲੋਕ ਬਿਨਾਂ ਦਵਾਈ ਦੇ ਵੀ ਠੀਕ ਹੋ ਜਾਣ। ਜਿਵੇਂ ਅੱਜ ਕੱਲ੍ਹ ਬੱਚੇ ਖੇਡਾਂ ਖੇਡਦੇ ਹੈ ਜਾਂ ਜਿਵੇਂ ਆਪਾਂ ਦੇਖਦੇ ਹਾਂ ਪੈਰਾਲਾਈਜ਼ ਅਟੈਕ ਕਾਫੀ ਹੋ ਜਾਂਦਾ ਬੱਚਿਆਂ ਨੂੰ, ਬੁ ਹਾਂ ਹਾਂਜੀ ਹਾਂ, ਤਾਂ ਉਹ ਚੀਜ਼ਾਂ ਆਪਣੇ ਕੋਲ ਟੈਕਨੀਕਸ ਨਹੀਂ ਆ, ਆਪਾਂ ਉਹਨਾਂ ਨੂੰ ਠੀਕ ਕਰਦੇ ਹਾਂ ਕਿ ਆਪਣੇ ਕੋਲ ਮਸ਼ੀਨ ਹੈ ਲੌਂਗ ਵੇਵ ਡਾਇਥਰਮੀ।
ਹਾਂ, ਬਹੁਤ ਜ਼ਿਆਦਾ। ਹਾਰਟ ਅਟੈਕ ਵਗੈਰਾ ਅਗਰ ਕਰਦੇ।
ਅਤੇ ਜਿਵੇਂ ਤੁਸੀਂ ਦੇਖਦੇ ਹੋ ਵੀ ਟੈਂਸ ਜਾਂ ਮ ਮਸਲ ਸਟਿਮੂਲੇਟਰ ਸਾਰੇ ਲਗਾਉਂਦੇ ਨੇ, ਬਟ ਆਪਣੇ ਕੋਲ ਟੈਕਨੀਕ ਹੈ ਲੌਂਗ ਵੇਵ ਡਾਇਥਰਮੀ, ਜਿਹੜੀ ਕਿ ਬਹੁਤ ਵਧੀਆ ਹੁੰਦੀ ਹੈ। ਜਿਨ੍ਹਾਂ ਨੂੰ ਗੋਡਿਆਂ ਦੀ ਤਕਲੀ ਤਕਲੀਫ ਹੁੰਦੀ ਹੈ ਜਾਂ ਕਈਆਂ ਨੂੰ ਬੈਕ ਪੇਨ ਦੀ ਤਕਲੀਫ ਹੁੰਦੀ ਹੈ, ਉਹ ਮਸ਼ੀਨ ਕਾਫੀ ਵਧੀਆ ਰਹਿੰਦੀ ਉਹਨਾਂ ਵਾਸਤੇ। ਆਪਣੇ ਕੋਲ ਲੈਂਪ ਵੀ ਇੱਕ I R lamp ਹੈ, ਇਹ ਵੀ ਆਪਾਂ ਸੇਕ ਦੇਣ ਵਾਸਤੇ ਯੂਜ਼ ਕਰਦੇ ਹਾਂ। ਅੱਜ ਕੱਲ੍ਹ ਉਹ ਟਾਈਮ ਚਲਾ ਗਿਆ ਭਾਫ ਦੇਣ ਵਾਲਾ ਜਾਂ ਵਾਰੇ ਲਗਾਉਣ ਵਾਲਾ, ਹੁਣ ਆਪਾਂ ਯੂਜ਼ ਕਰਦੇ ਹਾਂ ਇੱਕ ਹੋਰ ਚੀਜ਼ ਚੱਲੀ ਕਪਿੰਗ, ਉਹ ਡਰਾਈ ਕਪਿੰਗ ਹੁੰਦੀ ਹੈ ਇੱਕ, ਇਹਦੇ ਵਿੱਚ ਹੋਰ ਚੀਜ਼ ਵੀ ਉਹਨਾਂ ਨੂੰ ਵੈਟ ਕਪਿੰਗ ਵੀ ਕਹਿੰਦੇ ਹਾਂ ਆਪਾਂ। ਉਹ ਚੀਜ਼ਾਂ ਕਰਕੇ ਵੀ ਮਸਲ ਨੂੰ ਰਿਲੀਵ ਕਰਦੇ ਹਾਂ।
ਹਾਂ, ਅਸੀਂ ਦੇਖਦੇ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਗੋਡਿਆਂ ਦੀ ਸਭ ਤੋਂ ਬੜੀ ਪ੍ਰੋਬਲਮ ਹੈ। ਹਰੇਕ ਇਨਸਾਨ ਕਹਿੰਦਾ ਵੀ ਮੇਰੇ ਗੋਡੇ ਬਦਲੇ ਜਾਣ। ਤਕਰੀਬਨ ਗੋਡਿਆਂ ਦੀ ਸਭ ਤੋਂ ਬੜੀ ਪ੍ਰੋਬਲਮ ਹੈ, ਹਰੇਕ ਬਜ਼ੁਰਗ ਦੇ ਵਿੱਚ ਵੀ ਹੈ, ਨੌਜਵਾਨਾਂ ਦੇ ਵਿੱਚ ਵੀ ਆਉਣੀ ਸ਼ੁਰੂ ਹੋ ਚੁੱਕੀ, ਕਿਉਂਕਿ ਸਾਡਾ ਜਿਹੜਾ ਖਾਣ ਪੀਣ ਆ, ਸਾਡਾ ਕੁਝ ਲਾਈਫ ਵੱਖਰੀ ਹੈਗੀ।
ਹਾਂਜੀ।
ਅਤੇ ਤੁਸੀਂ ਉਹਨਾਂ ਨੂੰ ਕਿਵੇਂ ਕਰੋਗੇ? ਕਿਉਂਕਿ ਗੋਡੇ ਹਰੇਕ ਬੰਦਾ ਪੋਸੀਬਲ ਵੀ ਇੰਨੇ ਪੈਸੇ ਲਾਵੇ, ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਅਗਰ ਮੇਰੇ ਗੋਡੇ ਉਹੀ ਚੱਲੀ ਜਾਣ ਜਿਹੜੇ ਮੈਨੂੰ ਪਰਮਾਤਮਾ ਨੇ ਕੁਦਰਤ ਨੇ ਦਿੱਤੇ ਨੇਗੇ। ਉਹਦੇ ਲਈ ਕੀ ਤਕਨੀਕ ਹੈ ਤੁਹਾਡੇ ਲਵੇ?
ਉਹਦੇ ਲਈ ਦੇਖੋ, ਉਹਦੇ ਲਈ ਦੋ ਚੀਜ਼ਾਂ ਨੇਗੀਆਂ, ਇੱਕ ਤਾਂ ਹੁੰਦਾ ਪ੍ਰੀ ਓਪਰੇਟਿਵ, ਇੱਕ ਹੁੰਦਾ ਪੋਸਟ ਓਪਰੇਟਿਵ। ਪ੍ਰੀ ਓਪਰੇਟਿਵ ਹੁੰਦਾ ਕਿ ਓਪਰੇਸ਼ਨ ਤੋਂ ਪਹਿਲਾਂ, ਮਤਲਬ ਆਪਾਂ ਕੰਮ ਆਪਣਾ ਲਾਈਫ ਸਟਾਈਲ ਇੱਦਾਂ ਕਰ ਲਈਏ ਕਿ ਆਪਾਂ ਨੂੰ ਲੋੜ ਹੀ ਨਾ ਪਵੇ ਓਪਰੇਸ਼ਨ ਦੀ। ਅਸੀਂ ਉਹਦੇ ਵਾਸਤੇ ਵੀ ਤੁਹਾਡਾ ਲਾਈਫ ਸਟਾਈਲ ਹੈ ਜਿਹੜਾ ਉਹ ਚੇਂਜ ਕਰ ਸ ਉਹਦੇ ਵਿੱਚ ਤੁਹਾਨੂੰ ਜਿਵੇਂ ਅਸੀਂ ਐਕਸਰਸਾਈਜ਼ ਦੱਸ ਸਕਦੇ, ਤੁਸੀਂ ਇਹ ਕਰੋ, ਇਹ ਨਾ ਕਰੋ, ਤੁਹਾਨੂੰ ਚੀਜ਼ਾਂ ਸਿਖਾਵਾਂਗੇ ਉਹਦੇ ਵਿੱਚ ਤੁਸੀਂ ਕਿੱਦਾਂ ਕੀ ਕਰਨਾ ਤਾਂ ਜੋ ਤੁਹਾਡੇ ਗੋਡਿਆਂ ਦੀ ਲਾਈਫ ਹੈ ਉਹ ਵੱਧ ਜੇ। ਇਹਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਛੋਟੇ ਬੱਚੇ ਨੇ ਜਾਂ ਸਾਡੀ ਉਮਰ ਦੇ, ਆਪਾਂ ਦੇ ਸਾਰਾ ਦਿਨ ਫੋਨ ਜਾਂ ਲੈਪਟੋਪ ਦੇ ਅੱਗੇ ਬੈਠੇ ਰਹਿੰਦੇ ਨੇ, ਕੋਈ ਕੰਮ ਨਹੀਂ ਕਰਦੇ, ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ। ਅਸੀਂ ਉਹਨਾਂ ਲਈ ਐਕਸਰਸਾਈਜ਼ਿਸ ਪਲਾਨ ਕਰਦੇ ਹਾਂ, ਡਿਜ਼ਾਇਨ ਕਰਦੇ ਹਾਂ ਕਿ ਅਗਰ ਉਹ ਬਾਹਰ ਜਾਣ ਦੇ ਵਿੱਚ ਇੰਟਰਸਟਿਡ ਨਹੀਂ ਹੈਗੇ ਤਾਂ ਘਰੇ ਬੈਠੇ ਵੀ ਉਹ ਕਰ ਸਕਣ। ਉਹ ਬਹੁਤ ਈਜ਼ੀ ਹੁੰਦੇ ਨੇ, ਬੈੱਡ 'ਤੇ ਬੈਠੇ ਬੈਠੇ ਵੀ ਤੁਸੀਂ ਕਰ ਸਕਦੇ ਹੋ। ਤਾਂ ਇਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਉਹ ਚੀਜ਼ਾਂ ਦੇ ਜਿਹੜੇ ਚਾਂਸਿਸ ਹੁੰਦੇ ਨੇ ਉਹ ਘੱਟ ਜਾਂਦੇ ਨੇਗੇ। ਅਤੇ ਹੁਣ ਅਗਰ ਆਪਾਂ ਗੱਲ ਕਰੀਏ ਦੂਜੇ ਕਿ ਪੋਸਟ ਓਪਰੇਟਿਵ, ਤੁਸੀਂ ਓਪਰੇਟ ਕਰਵਾ ਲਿਆ, ਤਾਂ ਉਹਦੇ ਵਿੱਚ ਕੀ ਹੁੰਦਾ, ਆਪਾਂ ਉਹਦੇ ਲਈ ਵੀ ਅਲੱਗ ਤੋਂ ਪ੍ਰੋਗਰਾਮ ਡਿਜ਼ਾਇਨ ਕਰਦੇ ਹਾਂ ਤਾਂ ਕਿ ਜੋ ਤੁਹਾਨੂੰ ਓਪਰੇਸ਼ਨ ਦੇ ਟਾਈਮ ਜੋ ਗੋਡਿਆਂ ਦੀ ਸਟਿਫਨੈਸ ਹੈ ਜਾਂ ਗੋਡਿਆਂ ਦਾ ਪੇਨ ਹੈ, ਜੋ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਉਹ ਚੀਜ਼ਾਂ ਨੂੰ ਆਪਾਂ ਰਿਕਵਰ ਕਰ ਸਕੀਏ ਅਤੇ ਗੋਡਿਆਂ ਦੀ ਲਾਈਫ ਹੈ ਉਹ ਅਗੇਨ ਵੱਧ ਜਾਵੇ।
ਹਾਂ, ਜਿਵੇਂ ਤੁਸੀਂ ਖਾਣ ਪੀਣ ਦੀ ਗੱਲ ਕਰੀ, ਅੱਜ ਦੇ ਨੌਜਵਾਨ ਫਾਸਟ ਫੂਡ ਵੱਲ ਬਹੁਤ ਜ਼ਿਆਦਾ ਧਿਆਨ ਹੈ। ਅਸੀਂ ਵੀ ਕਈ ਵਾਰ ਹੁੰਦਾ ਵੀ ਚਲੋ ਪ੍ਰੋਗਰਾਮਾਂ 'ਤੇ ਚਲੇ ਗਏ, ਸਮੋਸਾ ਖਾ ਲਿਆ, ਹੋਰ ਚੀਜ਼ਾਂ ਜਿਵੇਂ ਫਾਸਟ ਫੂਡ ਵਗੈਰਾ, ਬਰਗਰ ਹੋ ਗਏ, ਕੁਲਚਾ ਹੋ ਗਿਆ, ਅੱਜ ਕੱਲ੍ਹ ਆਮ ਹਰੇਕ ਖਾ ਰਿਹਾ, ਕਿਉਂਕਿ ਉਹ ਸਾਡੇ ਸਰੀਰ 'ਤੇ ਇਫੈਕਟ ਬਹੁਤ ਵੱਡੇ ਪਾ ਰਹੇ ਨੇ।
ਹਾਂਜੀ ਹਾਂਜੀ।
ਕਿਉਂਕਿ ਜਿਵੇਂ ਕੁਝ ਕਈ ਹੁਣ ਚਲੋ ਮੇਰਾ ਵੀ ਖੁਦ ਅਸੀਂ ਵੀ ਤਲੀਆਂ ਚੀਜ਼ਾਂ ਖਾਣ ਤੋਂ ਮਜਬੂਰ ਹੋ ਜਾਂਦੇ, ਖਾ ਲੈਂਦੇ ਕਈ ਵਾਰ ਬੈਠੇ ਮਾਰਕੀਟ 'ਚ, ਪਰ ਉਹਦੇ ਨਾਲ ਗੋਡਿਆਂ ਦੇ ਵੀ ਜ਼ਿਆਦਾ ਪ੍ਰਭਾਵ ਖਤਰਨਾਕ ਹੋ ਰਹੇ ਨੇ। ਉਹ ਕਿਵੇਂ ਬਚਾ ਸਕਦੇ ਹਾਂ ਵੀ ਜਿਹੜੇ ਆਪਾਂ ਫਾਸਟ ਫੂਡ ਤੋਂ ਬਚਾਅ ਹੋ ਸਕੇ?
ਉਹ ਦੇਖੋ, ਉਹ ਤੁਸੀਂ ਅਗਰ ਐਕਸਰਸਾਈਜ਼ ਕਰੋਗੇ ਤਾਂ ਤੁਹਾਡੀ ਜਿਹੜੀ ਬਾਡੀ ਹੈ ਉਹ ਵਧੀਆ ਚੱਲੂਗੀ। ਤੁਸੀਂ ਬਾਹਰਲਾ ਖਾਣਾ ਪੀਣਾ ਘਟਾਓ ਅਤੇ ਆਪਣਾ ਘਰ ਦਾ ਖਾਣਾ ਪੀਣਾ ਸਟਾਰਟ ਕਰੋ। ਅੱਜ ਕੱਲ੍ਹ ਬੱਚੇ ਸਾਰਾ ਦਿਨ ਬਾਹਰ ਬਰਗਰ ਪੀਜ਼ਾ ਖਾਂਦੇ ਰਹਿੰਦੇ ਆ, ਜਿਹੜੇ ਕਿ ਕਾਫੀ ਨੁਕਸਾਨਦਾਇਕ ਚੀਜ਼ਾਂ ਨੇਗੀਆਂ। ਇਹਦੇ ਨਾਲ ਕੀ ਹੁੰਦਾ, ਬੱਚੇ ਓਵਰ ਪਹਿਲੇ ਵੇਟ ਵੱਧਦਾ, ਫਿਰ ਓਵਰਵੇਟ ਹੁੰਦਾ, ਓਵਰਵੇਟ ਤੋਂ ਤੀਜੀ ਕੈਟੀਗਰੀ ਆਉਂਦੀ ਹੈ ਓਬੀਸ। ਹੁਣ ਤੁਸੀਂ ਓਬੀਜ਼ ਹੋ ਗਏ ਤਾਂ ਤੁਹਾਡਾ ਜਿਹੜਾ ਵੇਟ ਹੈ ਉਹ ਜਾਂ ਤਾਂ ਗੋਡਿਆਂ 'ਤੇ ਜਾਊਗਾ ਜਾਂ ਗਿੱਟਿਆਂ 'ਤੇ ਜਾਊਗਾ, ਜਿਹਦੇ ਕਰਕੇ ਤੁਸੀਂ ਜ਼ਿਆਦਾ ਟਾਈਮ ਖੜ੍ਹੇ ਰਹੋਗੇ ਤਾਂ ਉਹਨਾਂ ਨੇ ਆਟੋਮੈਟਿਕਲੀ ਪੇਨ ਕਰਨ ਲੱਗ ਜਾਣਾ, ਜਿਹੜੀ ਕਿ ਬਹੁਤ ਗਲਤ ਚੀਜ਼ ਹੈ। ਸੋ ਤੁਸੀਂ ਟਰਾਈ ਕਰੋ ਕਿ ਤੁਸੀਂ ਆਹ ਚੀਜ਼ਾਂ ਦੇ ਵੱਲ ਨਾ ਜਾਓ ਅਤੇ ਤੁਸੀਂ ਪਹਿਲਾਂ ਹੀ ਉਹ ਚੀਜ਼ਾਂ ਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰੋ, because prevention is better than cure. ਤਾਂ ਅਸੀਂ ਜਿਵੇਂ ਮੈਂ ਉੱਥੇ ਵੀ ਐਕਸਰਸਾਈਜ਼ ਫਿਜ਼ੀਓਲੋਜਿਸਟ ਦੀ ਡਿਗਰੀ ਕੀਤੀ ਹੈ, ਤਾਂ ਮੇਰੇ ਕੋਲ ਜਿਵੇਂ ਉੱਧਰ ਲਾਇਸੈਂਸ ਹੈ, ਅਤੇ ਅਸੀਂ ਉਹ ਚੀਜ਼ਾਂ ਨੂੰ ਲੈ ਕੇ ਵੀ ਕੰਸਰਨ ਇੱਕ ਅਲੱਗ ਤੋਂ ਪ੍ਰੋਟੋਕੋਲ ਬਣਾਉਂਦੇ ਹਾਂ, ਐਕਸਰਸਾਈਜ਼ਿਸ ਬਣਾਉਂਦੇ ਹਾਂ ਅਸੀਂ। ਮੈਂ ਜਿਵੇਂ ਪਹਿਲਾਂ ਮੈਂ ਸਪੋਰਟਸ ਟੀਮਸ ਦੇ ਵਿੱਚ ਵੀ ਕੰਮ ਕੀਤਾ ਉੱਧਰ ਕੈਨੇਡਾ ਦੇ ਵਿੱਚ ਹੀ, ਮੈਨੇ ਵਾਲੀਬਾਲ ਅਤੇ ਬਾਸਕਿਟਬਾਲ ਦੋਨੋਂ ਟੀਮਾਂ ਦੇ ਵਿੱਚ ਕੰਮ ਕੀਤਾ। ਅਸੀਂ ਉਹਨਾਂ ਵਾਸਤੇ ਵੀ ਐਕਸਰਸਾਈਜ਼ ਪ੍ਰੋਗਰਾਮ ਡਿਜ਼ਾਇਨ ਕਰਦੇ ਹਾਂ ਤਾਂ ਜੋ ਉਹਨਾਂ ਦੇ ਜਿਹੜੇ ਜੁਆਇੰਟਸ ਨੇ ਵਧੀਆ ਮੋਬਾਈਲ ਰਹਿਣ।
ਜੇ ਅਗਰ ਗੱਲ ਕਰੀਏ ਤਾਂ ਵੀ ਜਿਵੇਂ ਸਪੋਰਟਸ ਦੇ ਬੱਚੇ ਅੱਜ ਕੱਲ੍ਹ ਕਰ ਰਹੇ ਨੇ, ਹਾਰਟ ਅਟੈਕ ਵਰਗੀਆਂ ਬਿਮਾਰੀਆਂ ਹੋਰ ਆ ਰਹੀਆਂ ਨੇ, ਉਹਦੇ ਲਈ ਮੇਰੇ ਹਿਸਾਬ ਨਾਲ ਤੁਹਾਡੇ ਲਵੇ ਆਉਣਾ ਚਾਹੀਦਾ, ਤੁਹਾਡੇ ਲਵੇ ਕੋਚਿੰਗ ਲੈਣੀ ਚਾਹੀਦੀ ਹੈ ਵੀ ਕਿਵੇਂ ਖਾਈਏ, ਕਿਵੇਂ ਕਰੀਏ, ਕਿਉਂਕਿ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਪੈਂਦੀਆਂ ਨੇ, ਲੋਕ ਜਿੰਮ ਕਰਨ ਗਏ, ਉੱਥੇ ਹਾਰਟ ਅਟੈਕ ਆਇਆ, ਉੱਥੇ ਗਿਰ ਗਏ, ਮਰ ਗਏ। ਪਰ ਚਲੋ ਅਸੀਂ ਕਹਿੰਦੇ ਵੀ ਪਰਮਾਤਮਾ ਅੱਗੇ, ਚਲੋ ਕਸਰਤ ਕਰਨਾ ਇੱਕ ਸਰੀਰ ਦੀ ਜ਼ਰੂਰੀ ਫਿਟਨੈਸ ਹੈ, ਪਰ ਲੋਕ ਕਰਨ ਕੀ ਇਹੋ ਜਿਹਾ ਲਾਈਫ 'ਚ ਉੱਥੇ, ਕਿਉਂਕਿ ਪ੍ਰੋਟੀਨ ਵੀ ਦਿੰਦੇ ਨੇ ਕੁਛ।
ਹਾਂਜੀ।
ਅਸੀਂ ਕੁਛ ਦਿਨ ਦੇਖਿਆ, ਕੁਛ ਪ੍ਰੋਬਲਮ, ਇਹ ਨਹੀਂ ਹੈ ਵੀ ਸਾਰੀਆਂ ਜਿੰਮਾਂ 'ਚ ਪ੍ਰੋਬਲਮ ਹੈ, ਕੁਛ ਜਿੰਮਾਂ 'ਚ ਕੋਈ ਪ੍ਰੋਬਲਮ ਆਈ, ਪ੍ਰੋਟੀਨ ਖਾਧਾ, ਉਹਨੂੰ ਕੋਈ ਇਨਫੈਕਸ਼ਨ ਹੋ ਗਈ, ਸਰੀਰ 'ਤੇ ਕੋਈ ਪ੍ਰੋਬਲਮ ਆ ਰਹੀਆਂ ਨੇ ਸਿਸਟਮ ਦੇ ਅੱਡੋ ਅੱਡ। ਕੀ ਕਿਵੇਂ ਲੱਗਦਾ ਵੀ ਪ੍ਰੋਟੀਨ ਖਾਣਾ ਚਾਹੀਦਾ ਜਾਂ ਨਹੀਂ?
ਦੇਖੋ, ਪ੍ਰੋਟੀਨ ਖਾਣਾ ਚਾਹੀਦਾ ਬਟ ਇੱਕ ਲਿਮਿਟਿਡ ਅਮਾਊਂਟ ਦੇ ਵਿੱਚ ਖਾਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਬੱਚੇ ਕੀ ਹੁੰਦੇ ਨੇ, ਇੱਕ ਸੋਸ਼ਲ ਮੀਡੀਆ ਤੋਂ ਬੜੇ ਜ਼ਿਆਦਾ ਇਨਫਲੂਐਂਸ ਹੋ ਰਹੇ ਨੇ। ਉਹਨੇ ਐਵੇਂ ਉਹਨਾਂ ਦਾ ਕੋਈ ਫੇਵਰਟ ਟੀ ਵੀ ਸਟਾਰ ਹੋ ਗਿਆ, ਕੋਈ ਬੋਡੀ ਬਿਲਡਰ ਹੋ ਗਿਆ, ਉਹਨੂੰ ਦੇਖ ਲਿਆ, ਉਹ ਤਾਂ ਐਵੇਂ ਕਰਦਾ ਜੀ, ਅਸੀਂ ਤਾਂ ਐਵੇਂ ਕਰਾਂਗੇ। ਅਗਰ ਉਹ ਇੰਨਾ ਕੈਲਸ਼ੀਅਮ ਜਾਂ ਇੰਨਾ ਪ੍ਰੋਟੀਨ ਖਾ ਰਿਹਾ ਦਿਨ ਦਾ, ਅਸੀਂ ਵੀ ਖਾਵਾਂਗੇ, ਜਿਹੜੇ ਕਿ ਬਹੁਤ ਗਲਤ ਹੈ। ਜਦ ਕਿ ਤੁਸੀਂ ਉਹ ਚੀਜ਼ ਖਾਓ ਜੋ ਤੁਹਾਡੀ ਬਾਡੀ ਨੂੰ ਰਿਕੁਆਇਰਡ ਹੈਗੀ ਹੈ, because ਅਗਰ ਕੈਲਸ਼ੀਅਮ ਤੁਸੀਂ ਜਾਂ ਪ੍ਰੋਟੀਨ ਤੁਸੀਂ ਵੱਧ ਤੋਂ ਵੱਧ ਖਾਏ ਖਾਈ ਜਾ ਰਹੇ ਹੋ, ਬਟ ਤੁਹਾਡੀ ਬਾਡੀ ਦੇ ਵਿੱਚ ਉਹ ਚੀਜ਼ ਦੀ ਨੀਡ ਨਹੀਂ ਹੈਗੀ, ਤਾਂ ਉਹ ਤੁਹਾਨੂੰ ਅੱਗੇ ਬਿਮਾਰੀਆਂ ਦੇ ਕਾਰਨ ਬਣੂਗਾ। ਅਗਰ ਤੁਸੀਂ ਜ਼ਿਆਦਾ ਪ੍ਰੋਟੀਨ ਖਾ ਰਹੇ ਹੋ ਤਾਂ ਅੱਗੇ ਆ ਕੇ ਪ੍ਰੋਟੀਨ ਯੂਰੀਆ ਹੋ ਗਿਆ, ਜਾਂ ਤੁਸੀਂ ਕੈਲਸ਼ੀਅਮ ਜ਼ਿਆਦਾ ਖਾ ਰਹੇ ਹੋ ਤਾਂ ਤੁਹਾਡੀ ਜੁਆਇੰਟਸ ਦੇ ਵਿੱਚ ਕੈਲਸ਼ੀਅਮ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਣਾ, ਜਿਹਦੇ ਕਰਕੇ ਤੁਹਾਨੂੰ ਉਹ ਚੀਜ਼ਾਂ ਨੇ ਅੱਗੇ ਜਾ ਕੇ ਦਿੱਕਤ ਕਰਨੀ ਹੈ। ਸੋ ਇਹ ਚੀਜ਼ਾਂ ਗਲਤ ਨੇ। ਤੁਸੀਂ ਇਹ ਚੀਜ਼ਾਂ ਨੂੰ ਰੋਕਣ ਲਈ ਵੀ ਸਾਡੇ ਕੋਲ ਆ ਸਕਦੇ ਹੋ, ਅਸੀਂ ਸਭ ਹਰ ਚੀਜ਼ ਤੁਹਾਨੂੰ ਇੱਥੇ ਪ੍ਰੋਵਾਈਡ ਕਰ ਸਕਦੇ ਹਾਂ।
ਅਗਰ ਗੱਲ ਕਰੀਏ ਪ੍ਰੋਟੀਨ ਦੀ ਤਾਂ ਪ੍ਰੋਟੀਨ ਦੱਸੋਗੇ ਵੀ ਕਿਹੜਾ ਕਿਹੜੇ ਬੱਚੇ ਨੂੰ ਕਿਵੇਂ ਖਾਣਾ ਚਾਹੀਦਾ, ਨੌਜਵਾਨਾਂ ਨੂੰ, ਕਿਉਂਕਿ ਜਿਹੜੇ ਜਿੰਮ ਕਰਨ ਰੋਜ਼ ਲਾਈਫ ਲਈ ਜਾਂਦੇ ਨੇ, ਮਤਲਬ ਕਿ ਉਹ ਟੈਸਟਾਂ ਵਗੈਰਾ ਰਾਹੀਂ ਦੱਸ ਦਿਓ ਜਾਂ ਕਿਵੇਂ ਪਤਾ ਲੱਗਦਾ ਚੀਜ਼ਾਂ ਨੇ?
ਪ੍ਰੋਟੀਨ ਆਪਾਂ ਟੈਸਟ ਵੀ ਕਰਵਾ ਸਕਦੇ ਹਾਂ। ਪ੍ਰੋਟੀਨ ਐਵੇਂ ਹੁੰਦਾ ਜਿਵੇਂ ਤੁਹਾਡਾ ਜਿੰਨਾ ਤੁਹਾਡਾ ਬਾਡੀ weight ਹੈ, ਉਹਦੇ ਹਿਸਾਬ ਨਾਲ ਆਪਾਂ ਨੂੰ ਦੇਖਣਾ ਪੈਂਦਾ ਪ੍ਰੋਟੀਨ ਕਨ ਇਨਟੇਕ ਆਪਣਾ ਕਿੰਨਾ ਹੋਣਾ ਚਾਹੀਦਾ। ਅਗਰ ਤੁਸੀਂ ਪ੍ਰੋਟੀਨ ਖਾ ਰਹੇ ਹੋ ਆਪਣੀ ਬਾਡੀ weight ਦੇ ਹਿਸਾਬ ਨਾਲ, ਬਟ ਤੁਸੀਂ ਫਿਜ਼ੀਕਲ ਐਕਟੀਵਿਟੀ ਨਹੀਂ ਕਰ ਰਹੇ, ਉਹਨੇ ਕੀ ਹੁੰਦਾ, ਇੱਕ ਟਾਈਮ ਤੋਂ ਬਾਅਦ ਤੁਹਾਡੀ ਕਿਡਨੀ ਦੇ ਵਿੱਚ ਜਾ ਕੇ ਜੰਮਣਾ ਸ਼ੁਰੂ ਹੋ ਜਾਂਦਾ।
ਅੱਛਾ।
ਅਗਰ ਉਹ ਜੰਮਣਾ ਸ਼ੁਰੂ ਹੋ ਗਿਆ, then ਉਹ ਕੀ ਕਰਦੇ ਆ, ਉਹ ਇਨਫੈਕਸ਼ਨ ਕਰੂਗਾ। ਇਨਫੈਕਸ਼ਨ ਕਰੂ, ਤੁਹਾਡੇ ਬਾਥਰੂਮ ਰਾਹੀਂ ਉਹ ਚੀਜ਼ ਬਾਹਰ ਨਿਕਲਣੀ ਸ਼ੁਰੂ ਹੁੰਦੀ ਹੈ, ਤਾਂ ਉਹਨੂੰ ਆਪਾਂ ਕਹਿੰਦੇ ਯੂ ਟੀ ਇਨਫੈਕਸ਼ਨ ਵੀ ਕਰ ਦਿੰਦੇ ਨੇ। ਉਹਨੂੰ ਆਪਾਂ ਪ੍ਰੋਟੀਨ ਯੂਰੀਆ ਕਹਿ ਦਿੰਦੇ, ਮਤਲਬ ਜਿਹੜਾ ਪ੍ਰੋਟੀਨ ਹੈ ਉਹ ਆਪਣੇ ਬਾਥਰੂਮ ਦੇ ਵਿੱਚ ਨਿਕਲ ਰਿਹਾ। ਉਹ ਕੰਡੀਸ਼ਨ ਕਾਫੀ ਜ਼ਿਆਦਾ ਨੁਕਸਾਨਦਾਇਕ ਹੈ ਅੱਜ ਕੱਲ੍ਹ।
ਅਸੀਂ ਤਾਂ ਇਹ ਕਹਾਂਗੇ ਮਤਲਬ ਜਿਹੜੇ ਜਿੰਮ ਪ੍ਰੇਮੀ ਨੇ ਨਾ, ਉਹਨਾਂ ਨੂੰ ਤੁਹਾਨੂੰ ਇੱਕ ਵਾਰ ਮਿਲਣਾ ਚਾਹੀਦਾ, ਇੱਕ ਵਾਰ ਮਿਲਣਾ ਜ਼ਰੂਰ ਚਾਹੀਦਾ, ਕਿਉਂਕਿ ਜੇਕਰ ਪਤਾ ਲੱਗੂਗਾ, ਜਿਵੇਂ ਅੱਜ ਦੀ ਪ੍ਰੋਬਲਮ ਦੇਖ ਰਹੇ ਹਾਂ ਅਸੀਂ ਕਈ, ਚਲੋ ਕੁਛ ਮੇਰੇ ਦੋਸਤ ਸੀਗੇ, ਇੱਕ ਦਿਨ ਬੈਠੇ, ਕਹਿੰਦਾ ਮੈਂ ਜਿੰਮ ਕਰਨ ਜਾਣਾ ਯਾਰ, ਮੈਨੂੰ ਇਨਫੈਕਸ਼ਨ ਹੋਈ ਪਈ ਹੈ ਸਰੀਰ 'ਤੇ, ਸਾਰੇ ਪ੍ਰੋਬਲਮ ਆ, ਪ੍ਰੋਟੀਨ ਜ਼ਿਆਦਾ ਖਾ ਲਿਆ।
ਹਾਂਜੀ।
ਮੈਨੂੰ ਲੱਗਿਆ ਵੀ ਪ੍ਰੋਟੀਨ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕੋਈ ਪ੍ਰੋਬਲਮ ਹੈ, ਕਿਸੇ ਦੀ ਡਾਕਟਰ ਵਗੈਰਾ ਦੀ ਸਲਾਹ ਲੈ ਕੇ ਫਿਰ ਹੀ ਖਾਣ ਦੀ ਲੱਗਦਾ ਮੈਨੂੰ ਖਾਣਾ ਚਾਹੀਦਾ।
ਹਾਂਜੀ ਹਾਂਜੀ ਹਾਂ, ਮੇਰੇ ਹਿਸਾਬ ਨਾਲ ਤੁਸੀਂ ਤੁਹਾਨੂੰ ਪੂਰੀ ਪ੍ਰੋਪਰ ਕੰਸਲਟੇਸ਼ਨ ਲੈਣੀ ਚਾਹੀਦੀ ਹੈ, ਇੱਕ ਪਲਾਨ ਬਣਾਉਣਾ ਚਾਹੀਦਾ, ਪੂਰੇ ਟੈਸਟ ਵਗੈਰਾ ਕਰਵਾ ਕੇ ਵੀ ਤੁਹਾਨੂੰ ਉਸ ਹਿਸਾਬ ਨਾਲ ਦੱਸਣਾ ਚ ਚਾਹੀਦਾ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਅੱਜ ਕੱਲ੍ਹ ਤੁਸੀਂ ਜ਼ਰੂਰੀ ਨਹੀਂ ਤੁਸੀਂ ਡੱਬੇ ਵਾਲੇ ਪ੍ਰੋਟੀਨ ਹੀ ਖਾਣੇ ਆ, ਤੁਸੀਂ ਘਰੇ ਵੀ ਦਾਲਾਂ ਖਾ ਸਕਦੇ ਹੋ, ਉਹਨਾਂ ਵਿੱਚ ਪ੍ਰੋਟੀਨ ਮਿਲਦਾ। ਕਾਫੀ ਚੀਜ਼ਾਂ ਨੇ ਜੋ ਤੁਸੀਂ ਕਰ ਸਕਦੇ ਹੋ ਜੋ ਤੁਹਾਨੂੰ ਪ੍ਰੋਟੀਨ ਮਿਲਦੀਆਂ ਨੇਗੀਆਂ।
ਮਤਲਬ ਮਿਲ ਮਿਲਿਆ ਕੇ ਤੁਹਾਡੇ ਲਈ ਇੱਕ ਵਾਰ ਮੈਂ ਕਹਿਣਾ ਜ਼ਰੂਰ ਆਉਣਾ ਚਾਹੀਦਾ ਹੈ। ਸਵੇਰੇ ਤੁਹਾਡੀ ਓਪਨਿੰਗ ਕਿੰਨੇ ਵਜੇ ਹੋ ਜਾਂਦੀ ਹੈ ਸਵੇਰੇ ਮਾਰਨਿੰਗ?
ਸਾਡੀ ਓਪਨਿੰਗ ਹੋ ਜਾਂਦੀ ਸਵੇਰੇ ਨੌ ਵਜੇ।
ਸ਼ਾਮ ਨੂੰ, ਈਵਨਿੰਗ?
ਅਤੇ ਸਾਡੀ ਕਲੋਜ਼ਿੰਗ ਟਾਈਮ ਹੁੰਦਾ ਪੰਜ ਵਜੇ। ਅਸੀਂ ਬੈਠਦੇ ਮਤਲਬ ਇੱਕ ਤੋਂ ਤਿੰਨ ਸਾਡਾ ਦੋ ਘੰਟੇ ਦਾ ਲੰਚ ਟਾਈਮ ਹੁੰਦਾ ਅਤੇ ਅਸੀਂ ਹੋਮ ਵਿਜ਼ਿਟਸ ਵੀ ਪ੍ਰੋਵਾਈਡ ਕਰਦੇ ਹਾਂ ਅਗਰ ਜਿਹੜੇ ਇੱਥੇ ਨਹੀਂ ਆ ਸਕਦੇ ਸਾਡੇ ਕੋਲ।
ਤੇ ਅਗਰ ਜੇ ਤੁਹਾਨੂੰ ਮਿਲਣਾ ਹੋਵੇ ਤਾਂ ਜੇ ਅਗਰ ਕੋਈ ਘਰੇ ਵੀ ਤੁਸੀਂ ਮਤਲਬ ਜਾ ਸਕਦੇ ਹੋ, ਮਤਲਬ ਮਿਲ ਸਕਦੇ ਹੋ, ਜਿਵੇਂ ਕਈ ਵਾਰ ਬਜ਼ੁਰਗ ਵਗੈਰਾ ਹੁੰਦੇ ਨੇ ਜਾਂ ਹੋਰ ਅਗਰ ਜੇ ਸਪੋਰਟਸ ਵਗੈਰਾ ਤੁਹਾਡੇ ਲਵੇ ਆਉਂਦੇ ਨੇ, ਤੁਸੀਂ ਕੋਈ ਰਿਆਇਤ ਵਗੈਰਾ ਦਓਗੇ ਜਦੋਂ ਸਟਾਰਟਿੰਗ ਦੇ ਵਿੱਚ?
ਹਾਂਜੀ
ਕਿਉਂਕਿ ਕੋਈ ਵੀ ਬੰਦਾ ਚਾਹੁੰਦਾ ਵੀ ਯਾਰ ਮੈਂ ਇੱਕ ਵਾਰ ਡਾਕਟਰ ਨਾਲ ਮਿਲਾਂ, ਜਦੋਂ ਪ੍ਰੇਮ ਭਾਵ ਬਣ ਜਾਂਦਾ ਫਿਰ ਸਾਰਾ ਕੁਝ ਹੋ ਜਾਂਦਾ।
ਹਾਂਜੀ ਹਾਂਜੀ ਜ਼ਰੂਰ।
ਉਹਦੇ ਲਈ ਫਿਰ ਕੀ ਕੀ ਸਹੂਲਤਾਂ ਤੁਸੀਂ, ਜਿਵੇਂ ਤੁਹਾਡੇ ਪੈਕੇਜ ਵਗੈਰਾ ਵੀ ਬਣਾ ਹੋਏ ਨੇ ਕੁਛ?
ਉਹਨਾਂ ਲਈ ਅਸੀਂ ਪੈਕੇਜਿਸ ਵੀ ਬਣਾ ਲਾਂਗੇ ਅਤੇ ਮਤਲਬ ਇੱਕ ਵਾਰੀ ਅਗਰ ਉਹਨਾਂ ਨੇ ਪਹਿਲੀ ਕੰਸਲਟੇਸ਼ਨ ਅਸੀਂ ਫਰੀ ਦੇ ਦਾਂਗੇ, ਫਿਰ ਉਸ ਤੋਂ ਬਾਅਦ ਜਿਵੇਂ ਉਹਨਾਂ ਨੇ ਪ੍ਰੋਸੈਸ ਕਰਨਾ ਹੋਇਆ ਫਿਰ ਆਪਾਂ ਦੇਖ ਲਾਂਗੇ।
ਠੀਕ ਹੈ। ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਤੁਹਾਨੂੰ ਦਿਖਾਉਂਦਾ ਆ ਕੇ ਪੰਜ ਬੰਦਿਆਂ ਨੂੰ, ਤੁਸੀਂ ਉਹਨਾਂ ਨੂੰ ਦਓਗੇ ਲੈਸ ਵੈਸ ਵਧੀਆ?
ਹਾਂਜੀ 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 ਉਹਨਾਂ ਨੂੰ ਲੈਸ ਵਗੈਰਾ ਆਪਾਂ ਪੂਰਾ ਵਧੀਆ ਦੇਵਾਂਗੇ।
ਦੇਖੋ ਜੀ, ਕਿਆ ਬਾਤ ਹੈ। ਤੁਸੀਂ ਮੈਂ ਕਹਿਣਾ ਇੱਕ ਵਾਰ ਤਾਂ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਜਿਹੜਾ ਸੈਂਟਰ ਹੈ ਬਹੁਤ ਵਧੀਆ, ਭਵਾਨੀਗੜ੍ਹ ਸ਼ਹਿਰ ਦੇ ਅੰਦਰ ਮੇਨ ਦਿਲ ਦੇ ਵਿੱਚ ਵਸਿਆ ਹੋਇਆ ਹੈ। ਕਿਉਂਕਿ ਅਗਰ ਗੱਲ ਕਰੀਏ ਭਵਾਨੀਗੜ੍ਹ ਦੀ, ਪੁਰਾਣੀ ਸਬਜ਼ੀ ਮੰਡੀ ਡਾਕਖਾਨੇ ਦੇ ਬਿਲਕੁਲ ਨਜ਼ਦੀਕ, ਨਾਲ ਜਿੱਥੇ ਸਾਹਮਣੇ ਸੀ ਐਸ ਸੀ ਕੰਪਿਊਟਰ ਦੇ ਬਿਲਕੁਲ ਹੀ ਓਪੋਜਿਟ ਬਣਿਆ ਹੋਇਆ। ਤੁਸੀਂ ਇੱਕ ਵਾਰ ਮੈਂ ਕਹਿਣਾ ਜ਼ਰੂਰ ਆਉਣਾ ਚਾਹੀਦਾ। ਤੁਸੀਂ ਇੱਕ ਵਾਰ ਆਓ, ਮਿਲੋ, ਵਿਜ਼ਿਟ ਕਰੋ, ਤੁਹਾਨੂੰ ਵਧੀਆ ਲੱਗਣਗੀਆਂ ਇਹਨਾਂ ਦੀਆਂ ਸਲਾਹਾਂ, ਤਾਂ ਜ਼ਰੂਰ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋਗੇ। ਇਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਅੱਜ ਦੇ ਟਾਈਮ 'ਚ ਹਰੇਕ ਬੰਦਾ ਜਿੰਮ ਜਾਂਦਾ ਹੈ। ਜਿੰਮ ਦੇ ਵਿੱਚ ਜਾਂਦੇ ਹਾਂ ਅਸੀਂ, ਪ੍ਰੋਟੀਨ ਵਗੈਰਾ ਹੋਰ ਚੀਜ਼ਾਂ ਉਹਨਾਂ ਤੋਂ ਸਿੱਖਦੇ ਹਾਂ, ਕੁਛ ਲੈਂਦੇ ਹਾਂ, ਪਰ ਕਈ ਵਾਰ ਅਸੀਂ ਦੇਖਦੇ ਹਾਂ ਵੱਡੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ। ਮੈਂ ਕਹਿੰਦਾ ਇੱਕ ਡਾਕਟਰ ਦੀ ਸਲਾਹ ਲੈਣਾ ਲਾਈਫ ਦੇ ਵਿੱਚ ਸਭ ਤੋਂ ਵੱਡੀ ਜ਼ਰੂਰਤ ਹੈ। ਮੈਂ ਕਹਿੰਦਾ ਇੱਕ ਵਾਰ ਜ਼ਰੂਰ ਆਓ।